ਅ, ਜਿਹੜੀ ਬਹੁਤ ਵੱਡੇ ਪੱਧਰ ਤੇ ਜਿਹੜੀ ਮਿੱਟੀ ਇਸ ਘਰ ਦੇ ਵਿੱਚ ਇਕੱਠੀ ਹੋ ਗਈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਕਾਫੀ ਜਿਹੜਾ ਪਾਣੀ ਇੱਧਰ ਘਰ ਦੇ ਵਿੱਚ ਮੌਜੂਦ ਰਿਹਾ। ਸੋ ਅ, ਤਸਵੀਰਾਂ ਤੁਹਾਨੂੰ ਬਾਹਰਲੀ ਸਾਈਡ ਤੇ ਵੀ ਅਸੀਂ ਵਿਖਾ ਦਾਂਗੇ, ਜੋ ਘਰ ਦੇ ਹਾਲਾਤ ਉਹ ਵੀ ਵਿਖਾਏ ਆ, ਤਾਂ ਤੁਸੀਂ ਇੱਕ ਵਾਰੀ ਚੰਗੀ ਤਰ੍ਹਾਂ ਤਸਵੀਰਾਂ ਅ, ਜ਼ਰੂਰ ਦੇਖ ਸਕਦੇ। ਇੱਧਰਲੇ ਬੰਨੇ ਬਾਹਰਲੇ ਬਾਈ ਜੀ ਹੁਣਾਂ ਦੀ ਜਿਹੜੀ ਤੂੜੀ ਵਗੈਰਾ ਉਹ ਵੀ ਸਾਰੀ ਖਰਾਬ ਹੋ ਗਈ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਮਿੱਟੀ ਕਿਸ ਕਦਰ ਜਿਹੜੀ ਮਿੱਟੀ ਅ, ਇੱਥੇ ਪਹੁੰਚੀ ਹੈ। ਤਾਂ ਅ, ਕਰੀਬ ਗੋਡੇ ਗੋਡੇ ਜਿਹੜੀ ਮਿੱਟੀ ਇਕੱਠੀ ਹੋ ਗਈ, ਤਾਂ ਬਾਈ ਹੁਣ ਇੱਕ ਸਾਈਡ ਤੇ ਕਰਕੇ ਮਿੱਟੀ ਇੱਥੇ ਇਕੱਠੀ ਕਰਕੇ ਵੀ ਇੱਕ ਸਾਈਡ ਤੇ ਬਾਈ ਹੁਣਾਂ ਮਿੱਟੀ ਰੱਖੀ ਹੈਗੀ ਹੈ। ਟਰੈਕਟਰ ਦੇ ਹਾਲਾਤ ਤੁਹਾਨੂੰ ਇੱਕ ਵਾਰੀ ਦੁਬਾਰਾ ਵਿਖੇ- ਫਿਰ ਵਿਖਾ ਦਿੰਦੇ ਹਾਂ, ਤੇ ਟਰੈਕਟਰ ਤੁਸੀਂ ਦੇਖ ਸਕਦੇ ਜੋ ਟਰੈਕਟਰ ਦੇ ਹਾਲਾਤ। ਸੋ ਬਹੁਤ ਬਹੁਤ ਧੰਨਵਾਦ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਅੱਜ ਪਿੰਡ ਅਸੀਂ ਆਲੇਵਾਲ ਚ ਪਹੁੰਚੇ ਹਾਂ, ਸਤਾ- ਸਤਾਰਾਂ ਤਰੀਕ ਸਤਾਰਾਂ ਸਤੰਬਰ ਦੋ ਹਜ਼ਾਰ ਪੱਚੀ, ਤਾਂ ਸਮਾਂ ਹੋ ਗਿਆ ਕਰੀਬ ਦੁਪਹਿਰ ਦੇ ਤਿੰਨ ਵੱਜ ਗਏ। ਇੱਕ ਵਾਰੀ ਤਸਵੀਰਾਂ ਤੁਹਾਨੂੰ ਅਸੀਂ ਵਿਖਾ ਦਿੰਦੇ ਹਾਂ ਚਾਰ ਚੁਫੇਰੇ ਜੋ ਹਾਲਾਤ ਨੇ। ਅ, ਸਤਲੁਜ ਦਰਿਆ ਦੇ ਪਾਣੀ ਨੇ ਜਿਸ ਕਦਰ ਜਿਹੜਾ ਤਬਾਹੀ ਮਚਾਈ ਹੈ, ਜਿਸ ਕਦਰ ਜਿਹੜਾ ਵੱਡੇ ਪੱਧਰ ਤੇ ਉਫਾਨ ਲਿਆਂਦਾ ਪਾਣੀ ਨੇ, ਕਰੀਬ ਤਿੰਨ ਲੱਖ ਪੈਂਤੀ ਹਜ਼ਾਰ ਕਿਊਸਕ ਜਿਹੜਾ ਪਿਛਲੇ ਦਿਨਾਂ 'ਚ ਪਾਣੀ ਵਗਿਆ। ਤਾਂ ਹੁਣ ਵੀ ਜੇਕਰ ਅੱਜ ਦੀ ਗੱਲ ਕਰਦੇ ਹਾਂ ਤਾਂ ਜਿਹੜੀ ਰਿਪੋਰਟ ਇੱਕ ਲੱਖ ਪੈਂਤੀ ਹਜ਼ਾਰ ਤੀਹ ਹਜ਼ਾਰ ਅ, ਜਿਹੜੇ ਨੇੜੇ ਤੇੜੇ ਅ, ਪਾਣੀ ਚੱਲ ਰਿਹਾ ਹਰੀਕੇ ਹੈਡਵਰਕਸ ਤੋਂ ਅੱਗੇ ਅ, ਸਤਲੁਜ ਦਰਿਆ ਦੇ ਵਿੱਚ। ਤਾਂ ਇੱਕ ਵਾਰੀ ਤੁਸੀਂ ਇਸ ਘਰ ਦੇ ਘਰ ਦੇ ਹਾਲਾਤ ਜ਼ਰੂਰ ਦੇਖ ਸਕਦੇ। ਇਸ ਘਰ ਦੇ ਅਸੀਂ ਕਵਰੇਜ ਕਰਨ ਪਹੁੰਚੇ ਹਾਂ ਪਿੰਡ ਆਲੇ ਵਾਲੇ ਦਾ। ਪਿੰਡ ਆਲੇ ਵਾਲੇ ਦਾ ਘਰ ਤੁਸੀਂ ਇੱਧਰ ਦੇਖ ਸਕਦੇ, ਬਾਈ ਹੁਣਾਂ ਨੇ ਜਿਹੜੀ ਮਿੱਟੀ ਇਕੱਠੀ ਕਰ ਕਰਕੇ ਕੰਧਾਂ ਦੇ ਨਾਲ ਲਾਈ ਹੈ ਤੇ ਤਾਂ ਘਰ ਨੂੰ ਜਾਣ ਵਾਸਤੇ ਰਸਤਾ ਬਣਾਇਆ। ਤਾਂ ਅੱਗੇ ਤਸਵੀਰਾਂ ਤੁਹਾਡੇ ਨਾਲ ਅਸੀਂ ਲਗਾਤਾਰ ਸ਼ੇਅਰ ਕਰਾਂਗੇ। ਇਸ ਚੱਲਦੀ ਹੋਈ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਤੇ ਇਹਦੇ ਤੇ ਆਪਣਾ ਵਿਚਾਰ ਵੀ ਜ਼ਰੂਰ ਦੇਣਾ, ਤੇ ਸਮਾਜ ਸੇਵੀ ਸੰਸਥਾਵਾਂ ਨੂੰ ਅਸੀਂ ਬੇਨਤੀ ਕਰਾਂਗੇ। ਤੁਸੀਂ ਇੱਧਰ ਵੀ ਦੇਖ ਸਕਦੇ ਘਰ ਦੇ ਹਾਲਾਤ, ਜੋ ਘਰ ਦੇ ਜਿਹੜੇ ਕਮਰੇ ਆ, ਕਮਰਿਆਂ ਦੇ ਨਾ- ਅਹ ਜਿਹੜਾ ਨਾਲ ਕਿਸ ਤਰ੍ਹਾਂ ਜਿਹੜਾ ਉਹ ਵੱਡੇ ਪੱਧਰ ਤੇ ਜਿਹੜੀ ਗਾਰ ਜਿਹੜੀ ਮਿੱਟੀ ਆਈ ਹੈ। ਤਾਂ ਇੱਧਰ ਵੀ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਲਗਾਤਾਰ। ਇੱਧਰ ਬਾਈ ਹੁਣਾਂ ਨੇ, ਕਿਉਂਕਿ ਮਿੱਟੀ ਸੁੱਕਦੀ ਨਹੀਂ, ਮਿੱਟੀ ਚੀਕਣੀ ਬਹੁਤ ਸੀਗੀ, ਤਾਂ ਇਹਨੂੰ ਥੋੜ੍ਹਾ ਜਿਹਾ ਲੱਦ ਪਲੱਦ ਕੀਤਾ। ਤਾਂ ਕਿਉਂਕਿ ਜਿਹੜਾ ਇੱਧਰ ਤੁਸੀਂ ਘਰ ਕਮਰੇ ਆ ਤੇ ਕਮਰੇ ਦੇਖ ਸਕਦੇ ਹੋ, ਤੇ ਇੱਧਰ ਦੂਸਰੇ ਬੰਨੇ ਤਸਵੀਰਾਂ ਵੇਖੋ ਕਿ ਜਿਸ ਤਰ੍ਹਾਂ ਜਿਸ ਕਦਰ ਘਰ ਦੇ ਵਿੱਚ ਅ, ਵੱਡੇ ਪੱਧਰ ਤੇ ਗਾਰ ਜਿਹੜਾ ਖੋਰਾ ਲੱਗਿਆ ਸੀ ਮਿੱਟੀ ਦਾ ਪਿਛਲੇ ਸਮੇਂ ਦੇ ਵਿੱਚ, ਤਾਂ ਉਹ ਮਿੱਟੀ ਵੱਡੇ ਪੱਧਰ ਤੇ ਘਰ ਦੇ ਵਿੱਚ ਉਹਦਾ ਜਮਾਵੜਾ ਹੋ ਗਿਆ। ਤਾਂ ਇੱਕ ਵਾਰੀ ਤੁਹਾਨੂੰ ਹਾਲਾਤ ਇੱਧਰੋਂ ਵੀ ਉੱਪਰੇ ਜੇ ਦਿਖਾ ਦਿਓ ਬਾਈ ਜੀ, ਤਾਂ ਉੱਪਰਲੇ ਤੁਸੀਂ ਹਾਲਾਤ ਦੇਖ ਸਕਦੇ ਹੋ। ਬਾਹਰਲੇ ਬੰਨੇ ਉਹ ਟਰੈਕਟਰ ਖੜਾ ਉਸੇ ਤਰ੍ਹਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਜੀ। ਹਾਂ ਬਾਈ, ਟਰੈਕਟਰ ਦਿਖਾ ਦਿਓ। ਟਰੈਕਟਰ ਤੇ ਨਿਸ਼ਾਨ ਵੀ ਜਿਹੜੇ ਹੈਗੇ ਕਰੀਬ ਤਿੰਨ ਤਿੰਨ ਫੁੱਟ, ਚਾਰ ਚਾਰ ਫੁੱਟ ਬਰਾਬਰ ਜਿਹੜੇ ਨਿਸ਼ਾਨ ਵੀ ਲੱਗੇ ਹੋਏ ਘਰ ਦੇ ਬਾਹਰਲੇ ਬੰਨੇ ਦੀ ਅਸੀਂ ਗੱਲ ਕਰਦੇ ਹਾਂ ਜੇਕਰ। ਤਾਂ ਅੱਗੋਂ ਘਰ ਦੀਆਂ ਤਸਵੀਰਾਂ ਵੀ ਤੁਹਾਨੂੰ ਵਿਖਾ ਦਿੰਦੇ ਹਾਂ ਜੋ ਘਰ ਦੇ ਹਾਲਾਤ ਰਹੇ ਆ। ਤਾਂ ਪਾਣੀ ਦੇ ਨਿਸ਼ਾਨ ਵੀ ਕਰੀਬ ਦੱਸ ਸਕਦੇ ਬਾਈ ਜੀ, ਇੱਥੋਂ ਤੱਕ ਰਿਹਾ ਉਹ ਪਾਣੀ ਮੇਰੇ ਖਿਆਲ 'ਚ ਹੈ ਨਾ, ਤਾਂ ਕਰੀਬ ਇੱਥੋਂ ਤੱਕ ਪਾਣੀ ਰਿਹਾ ਤੇ ਅੰਦਰਾਂ ਦੇ ਵਿੱਚ ਵੀ ਪਾਣੀ। ਤਾਂ ਅ, ਬਾਈ ਜੀ ਹੁਣਾਂ ਦੇ ਘਰ ਦੇ ਹਾਲਾਤ ਤੁਹਾਨੂੰ ਅਸੀਂ ਵਿਖਾ ਰਹੇ ਕਿ ਜਿਸ ਕਦਰ ਇੱਧਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਅ, ਜਿਹੜੀ ਬਹੁਤ ਵੱਡੇ ਪੱਧਰ ਤੇ ਜਿਹੜੀ ਮਿੱਟੀ ਇਸ ਘਰ ਦੇ ਵਿੱਚ ਇਕੱਠੀ ਹੋ ਗਈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਕਾਫੀ ਜਿਹੜਾ ਪਾਣੀ ਇੱਧਰ ਘਰ ਦੇ ਵਿੱਚ ਮੌਜੂਦ ਰਿਹਾ। ਸੋ ਅ, ਤਸਵੀਰਾਂ ਤੁਹਾਨੂੰ ਬਾਹਰਲੀ ਸਾਈਡ ਤੇ ਵੀ ਅਸੀਂ ਵਿਖਾ ਦਾਂਗੇ, ਜੋ ਘਰ ਦੇ ਹਾਲਾਤ ਉਹ ਵੀ ਵਿਖਾਏ ਆ। ਤਾਂ ਤੁਸੀਂ ਇੱਕ ਵਾਰੀ ਚੰਗੀ ਤਰ੍ਹਾਂ ਤਸਵੀਰਾਂ ਅ, ਜ਼ਰੂਰ ਦੇਖ ਸਕਦੇ। ਇੱਧਰਲੇ ਬੰਨੇ ਬਾਹਰਲੇ ਬਾਈ ਜੀ ਹੁਣਾਂ ਦੀ ਜਿਹੜੀ ਤੂੜੀ ਵਗੈਰਾ ਉਹ ਵੀ ਸਾਰੀ ਖਰਾਬ ਹੋ ਗਈ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਮਿੱਟੀ ਕਿਸ ਕਦਰ ਜਿਹੜੀ ਮਿੱਟੀ ਅ, ਇੱਥੇ ਪਹੁੰਚੀ ਹੈ। ਤਾਂ ਅ, ਕਰੀਬ ਗੋਡੇ ਗੋਡੇ ਜਿਹੜੀ ਮਿੱਟੀ ਇਕੱਠੀ ਹੋ ਗਈ ਤੇ ਬਾਈ ਹੁਣ ਇੱਕ ਸਾਈਡ ਤੇ ਕਰਕੇ ਮਿੱਟੀ ਇੱਥੇ ਇਕੱਠੀ ਕਰਕੇ ਵੀ ਇੱਕ ਸਾਈਡ ਤੇ ਬਾਈ ਹੁਣ ਮਿੱਟੀ ਰੱਖੀ ਹੈਗੀ ਹੈ। ਟਰੈਕਟਰ ਦੇ ਹਾਲਾਤ ਤੁਹਾਨੂੰ ਇੱਕ ਵਾਰੀ ਦੁਬਾਰਾ ਵਿਖੇ- ਫਿਰ ਵਿਖਾ ਦਿੰਦੇ ਹਾਂ। ਤੇ ਟਰੈਕਟਰ ਤੁਸੀਂ ਦੇਖ ਸਕਦੇ ਜੋ ਟਰੈਕਟਰ ਦੇ ਹਾਲਾਤ ਤੁਸੀਂ ਉਧਰ ਵੀ ਦੇਖ ਸਕਦੇ ਕਿਸ ਤਰ੍ਹਾਂ ਕਦਰ ਜਿਹੜੀ ਉਹ ਅ, ਜ਼ਮੀਨ ਦੇ ਵਿੱਚ ਜਿਹੜੀ ਗੱਬ ਪਾਈ ਹੋਈ ਹੈ, ਮਿੱਟੀ ਪਾਈ ਹੋਈ। ਬਾਈ ਉਹਨਾਂ ਨਾਲ ਆਪਾਂ ਗੱਲਬਾਤ ਕਰ ਲਾਂ। ਬਾਈ ਜੀ, ਇੱਥੇ ਆ ਜਾਓ। ਅ, ਬਾਈ ਜੀ, ਕੀ ਨਾਂ ਜੀ ਆਪਣਾ?
ਬਲਕਾਰ ਸਿੰਘ ਜੀ।
ਅ, ਪਿਤਾ ਦਾ ਨਾਂ ਕੀ ਹੈ ਜੀ?
ਸਰੈਣ ਸਿੰਘ।
ਸਰੈਣ ਸਿੰਘ ਜੀ, ਪਿੰਡ ਆਲੇ ਵਾਲਾ ਜੀ?
ਪਿੰਡ ਆਲੇ ਵਾਲਾ,
ਜ਼ਿਲ੍ਹਾ ਫਿਰੋਜ਼ਪੁਰ ਜੀ, ਤਹਿਸੀਲ ਜੀਰਾ ਜੀ।
ਤਹਿਸੀਲ ਜੀ।
ਤੇ ਇਹ ਕਿਸ ਤਰ੍ਹਾਂ ਦੇ ਹਾਲਾਤ ਰਹੇ ਜੀ ਬਾਈ ਜਦੋਂ ਪਾਣੀ ਇੱਥੇ ਆਇਆ ਜੀ?
ਹਾਲਾਤ ਤਾਂ ਬਹੁਤ ਮਾੜੇ ਰਹੇ, ਤੁਸੀਂ ਦੇਖ ਹੀ ਰਹੇ ਜੋ।
ਹਾਂਜੀ।
ਸਾਨੂੰ ਤਾਂ ਚਾਲੀ ਦਿਨ ਹੋ ਚੱਲੇ ਘਰੋਂ ਬੇਘਰ ਆ।
ਹੂੰ।
ਨਾ ਤਾਂ ਸਾਡੇ ਤੂੜੀ, ਨਾ ਪੱਠਾ।
ਹੂੰ। ਠੀਕ ਹੈ ਜੀ।
ਅਚਾਰ ਪਾਇਆ ਸੀ, ਤੁਸੀਂ ਦੇਖ ਹੀ ਰਹੇ ਤੇ ਖਰਾਬ ਹੋ ਗਿਆ।
ਅੱਛਾ।
ਅੰਦਰ ਲਸਣ ਦੇ ਢੇਰ ਲੱਗੇ ਆ, ਹੁਣ ਲੋਕ ਲੱਗੇ ਨੇ, ਤੈਨੂੰ ਮੈਂ ਖੋਲ ਕੇ ਵਿਖਾਵਾਂ।
ਹਾਂਜੀ।
ਲੋਕ ਚਾਬੀ ਨਹੀਂ ਲੱਭਣ ਦੀ।
ਠੀਕ, ਅਜੇ ਵੀ ਪਰਿਵਾਰ ਘਰ ਅ, ਘਰੇ ਨਹੀਂ ਆਇਆ ਜੀ?
ਨਹੀਂ, ਅਜੇ ਨਹੀਂ ਆਇਆ ਘਰੇ।
ਅ, ਮਤਲਬ ਵੀ ਅ, ਘਰ ਦੇ ਹਾਲਾਤ ਠੀਕ ਨਹੀਂ ਜੀ?
ਹਾਂ।
ਠੀਕ ਹੈ।
ਤੇ ਲਸਣ ਵੀ ਸਾਡਾ ਨੁਕਸਾਨ ਹੋ ਗਿਆ ਤੇ ਟਰੈਕਟਰ ਵੀ ਵੇਖ ਲਾ ਡੁੱਬ ਗਿਆ, ਉਹਦਾ ਤੇਲ ਤੂਲ ਸਾਰਾ ਵਿੱਚੇ ਖਰਾਬ ਹੋ ਗਿਆ।
ਹੂੰ। ਹੂੰ।
ਤੇ ਤੁਸੀਂ ਅਸੀਂ ਤਾਂ ਤੁਹਾਡਾ ਸ਼ੁਕਰਾਨਾ ਕਰਨਾ ਜੇ ਸਾਡੀ ਕਿਤੇ ਸਰਕਾਰ ਤੋਂ ਕੋਈ ਮਦਦ।
ਕੋਈ ਕੋਈ ਗੱਲ ਨਹੀਂ, ਧੰਨਵਾਦ ਜੀ ਤੁਹਾਡਾ।
ਹਾਂਜੀ।
ਤਾਂ ਇਹ ਜ਼ਮੀਨ ਬਾਈ ਜੀ ਕਿੰਨੀ ਕੁ ਆਪਣੇ ਕੋਲੇ?
ਜ਼ਮੀਨ ਹੈਗੀ ਹੈ ਤਿੰਨ ਕੁ ਕਿੱਲੇ ਮੇਰੇ ਕੋਲ।
ਠੀਕ ਹੈ ਜੀ, ਇੱਥੇ ਹੀ ਸਾਰੀ ਜੀ?
ਸਾਰੀ ਖਰਾਬ, ਇੱਥੇ ਕੁਛ ਨਹੀਂ ਬਚਿਆ।
ਅੱਛਾ, ਇੱਥੇ ਹੀ ਹੈ ਸਾਰੀ ਸਾਹਮਣੇ।
ਹਾਂ।
ਤੇ ਆ ਬਾਈ ਜੀ, ਇਹ ਵੀ ਜ਼ਮੀਨ ਤੁਸੀਂ ਦੱਸ ਰਹੇ ਸੀ ਆਪਣੀ ਹੈ ਜੀ?
ਹਾਂ, ਇਹ ਵੀ ਆਪਣੀ ਆ ਤੇ ਕੁਛ ਮੇਰੇ ਭਰਾ ਦੀ ਅੱਗੇ।
ਠੀਕ ਹੈ ਜੀ।
ਹਾਂ।
ਇਹ ਪਰਿਵਾਰ 'ਚ ਤੁਹਾਡੇ ਕੌਣ ਕੌਣ ਹੈ ਜੀ?
ਪਰਿਵਾਰ 'ਚ ਸਾਡੇ ਮੇਰੇ ਤ- ਤਿੰਨ ਲੜਕੀਆਂ, ਦੋ ਮੁੰਡੇ ਆ।
ਅੱਛਾ ਜੀ।
ਦੋ ਅਸੀਂ ਆ, ਸੱਤ ਜੀ ਆ।
ਠੀਕ ਹੈ ਜੀ।
ਇੱਕ ਸਾਡਾ ਦੋਹਤਾ ਇੱਥੇ ਰਹਿੰਦਾ, ਇੱਥੇ ਪੜ੍ਹਦਾ ਆਪਣੇ ਸਕੂਲ 'ਚ।
ਠੀਕ ਹੈ ਜੀ।
ਫੱਤੇ ਵਾਲੇ।
ਫਤਿਹ ਸਕੂਲ ਦੇ ਵਿੱਚ।
ਹਾਂਜੀ।
ਠੀਕ ਹੈ ਜੀ। ਤੇ ਹੁਣ ਸੁਣਨ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ ਬਾਈ ਜੀ?
ਤੇ ਸੁਣਨ ਵਾਲਿਆਂ ਨੂੰ
ਹਾਂਜੀ, ਸੁਣਨ ਵਾਲਿਆਂ ਨੂੰ ਕੀ ਕਹਿਣਾ ਚਾਹੋ ਜਿਹੜੇ ਵੀਡੀਓ ਸੁਣ ਰਹੇ ਆ ਜੀ?
ਸੁਣਨ ਵਾਲਿਆਂ ਨੂੰ ਸੁਣਨ ਵਾਲਿਆਂ ਨੂੰ ਇਹੋ ਬੇਨਤੀ ਕਰਨਾ ਸਾਡੀ ਕੋਈ ਨਾ ਕੋਈ ਮਦਦ ਕੀਤੀ ਜਾਵੇ।
ਠੀਕ ਹੈ।
ਹਾਂ, ਜਿੰਨਾ ਨੁਕਸਾਨ ਬਹੁਤ ਹੋ ਗਿਆ।
ਠੀਕ ਹੈ। ਪ- ਪਸ਼ੂ ਡੰਗਰ ਵੀ ਹੈਗੇ ਬਾਈ ਜੀ?
ਪਸ਼ੂ ਹੈਗੇ ਆ, ਸ- ਸੱਤ ਅੱਠ ਪਸ਼ੂ ਹੈਗੇ ਆ, ਪਾਸੇ ਕੱਢੇ ਉੱਧਰ ਬਾਹਰ।
ਕੱਢੇ ਬਾਹਰ ਕੱਢੇ ਆ ਜੀ? ਠੀਕ ਹੈ, ਬਾਹਰ ਜੀ।
ਹਾਂਜੀ।
ਠੀਕ ਹੈ ਜੀ। ਤੇ ਬਾਕੀ ਕੋਈ ਨੁਕਸਾਨ ਵਗੈਰਾ ਹੋਰ ਜਿਹੜਾ ਨੁਕਸਾਨ ਕੋਈ ਬਚਤ ਰਹੀ ਹੈ ਜੀ?
ਬਾਕੀ ਤਾਂ ਬਚਤੀ ਆ, ਕਮਰੇ ਕਮਰੇ ਤਾਂ ਬਚਾ ਹੀ ਆ, ਬਾਥਰੂਮ ਬੂਥਰੂਮ ਸਾਰੇ ਡ- ਖਰਾਬ ਹੋ ਗਏ ਆ।
ਹਾਂ। ਠੀਕ ਹੈ, ਬਾਥਰੂਮ ਖਰਾਬ ਹੋ ਗਏ ਤੇ ਜਾਂ ਜਿਹੜੀ ਫਸਲ ਖਰਾਬ ਹੋ ਗਈ ਸਾਰੀ?
ਹਾਂਜੀ। ਫਸਲ ਹੋ ਗਈ, ਫਸਲ ਇੱਕ ਮੁੱਠ ਵੀ ਨਹੀਂ ਬਚੀ, ਸਾਰੀ ਖਰਾਬ।
ਮੁੱਠ ਨਹੀਂ ਬਚੀ। ਕੀ ਨਾਂ ਦੱਸਿਆ ਜੀ ਬਾਈ ਜੀ?
ਬਲਕਾਰ ਸਿੰਘ ਜੀ।
ਬਲਕਾਰ ਸਿੰਘ ਜੀ। ਬਾਈ ਜੀ, ਨੰਬਰ ਯਾਦ ਤੁਹਾਨੂੰ ਕੋਈ ਨੰਬਰ ਦੱਸ ਸਕਦੇ ਜੀ?
ਸਰ ਨੰਬਰ ਆਪਣਾ ਘਰ ਦਾ ਨੰਬਰ ਇਹੀ ਹੈ ਅਠਾਨਵੇਂ ਇੱਕ ਇਕਤਾਲੀ ਜ਼ੀਰੋ ਅਠੱਤੀ ਬੱਤੀ।
ਹਾਂ। ਹਾਂਜੀ ਹਾਂਜੀ। ਹਾਂਜੀ। ਅਠਾਨਵੇਂ ਇੱਕ ਸੌ ਇਕਤਾਲੀ ਜ਼ੀਰੋ ਅਠੱਤੀ ਬੱਤੀ।
ਜ਼ੀਰੋ ਅਠੱਤੀ ਬੱਤੀ। ਹਾਂਜੀ, ਬਲਕਾਰ ਸਿੰਘ ਆਲੇ ਵਾਲਾ।
ਸਰਦਾਰ ਸ- ਸਰਦਾਰ ਬਲਕਾਰ ਸਿੰਘ, ਪਿੰਡ ਆਲੇ ਵਾਲਾ। ਤੋਂ ਲਗਾਤਾਰ ਤੁਹਾਨੂੰ ਹਾਲਾਤ ਵਿਖਾ ਦਿੰਦੇ ਇੱਕ ਵਾਰੀ ਬਾਈ ਜੀ। ਤਾਂ ਜੋ ਹਾਲਾਤ ਹੈਗੇ ਬਾਈ ਜੀ, ਹੁਣ ਇਹ ਬਲਕਾਰ ਸਿੰਘ ਦਾ ਘਰ ਹੈ। ਤਾਂ ਬੇਸ਼ੱਕ ਦੀ ਘਰ ਦਾ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ, ਕਮਰਿਆਂ ਨੂੰ ਲੋਕ ਲੱਗੇ ਹੋਣ ਕਰਕੇ ਅਸੀਂ ਤੁਹਾਨੂੰ ਅੰਦਰ ਦੀਆਂ ਤਸਵੀਰਾਂ ਤਾਂ ਨਹੀਂ ਵਿਖਾ ਸਕਦੇ, ਲੇਕਿਨ ਤੁਸੀਂ ਬਾਹਰਲੀ ਸਾਈਡ ਤੋਂ ਹਾਲਾਤ ਦੇਖ ਸਕਦੇ ਹੋ ਕਿਸ ਕਦਰ ਇਸ ਘਰ ਦੇ ਵਿੱਚ ਮਿੱਟੀ ਆਈ ਹੈਗੀ। ਸੋ ਇਸ ਚੱਲਦੀ ਹੋਈ ਵੀਡੀਓ ਨੂੰ ਅ, ਜ਼ਰੂਰ ਸ਼ੇਅਰ ਕਰਨਾ, ਜਿਹੜਾ ਸਾਡਾ ਚੈਨਲ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।